ਜਦੋਂ ਧਰਮ ਦੀ ਤੇਗ ਤੇ ਜ਼ੁਲਮ ਦੀ ਤੇਗ ਵੱਜੀ, ਖੂਨ ਚੋਇਆ ਸੀ ਉਦੋਂ ਕੁਰਬਾਨੀਆਂ ਦਾ। ਜਦੋਂ ਧਰਮ ਦੀ ਤੇਗ ਤੇ ਜ਼ੁਲਮ ਦੀ ਤੇਗ ਵੱਜੀ, ਖੂਨ ਚੋਇਆ ਸੀ ਉਦੋਂ ਕੁਰਬਾਨੀਆਂ ਦਾ। ਧਰਮ ਬਿਨਾਂ ਸਿਰਾਂ ਤੋਂ ਬਚਦੇ ਨਾ, ਸਿਰ ਹੋਵੇ ਜਦੋਂ ਨੌਵੇਂ ਨਾਨਕ ਸਤਿਗੁਰ ਦਾਨਿਆਂ ਦਾ। ਸਿਰਾਂ ਤੋਂ ਖੇਲ ਚੱਲਦੀ ਏ ਸਾਰੀ ਦੀ ਸਾਰੀ, ਉਦੋਂ ਮੁੱਲ ਪੈਂਦਾ ਏ ਸ਼ਮਾ ਲਈ ਸੜਦੇ ਪਰਵਾਨਿਆਂ ਦਾ। ਜਦੋਂ ਧਰਮ ਦੀ ਤੇਗ ਤੇ ਜ਼ੁਲਮ ਦੀ ਤੇਗ ਵੱਜੀ, ਖੂਨ ਚੋਇਆ ਸੀ ਉਦੋਂ ਕੁਰਬਾਨੀਆਂ ਦਾ। ਖੂਨ ਚੋਇਆ ਸੀ ਉਦੋਂ ਕੁਰਬਾਨੀਆਂ ਦਾ।